Punjab ਸਰਕਾਰ ਦੇ ਵੱਲੋਂ ਗ੍ਰਾਮ ਪੰਚਾਇਤਾਂ ਨੂੰ ਗੈਰ ਕਾਨੂੰਨੀ ਢੰਗ ਦੇ ਨਾਲ ਭੰਗ ਕਰਨ ਦੇ ਵਿਰੋਧ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਡੀਸੀ ਨੂੰ ਮੰਗ ਪੱਤਰ ਸੌਂਪਿਆ ਗਿਆ ਹੈ ਅਤੇ ਮੁੜ ਬਹਾਲ ਕਰਨ ਦੀ ਅਪੀਲ ਕੀਤੀ ਗਈ ਹੈ ਅਤੇ ਉਹਨਾਂ ਦੇ ਵੱਲੋਂ ਤਿੱਖੇ ਸੰਘਰਸ਼ ਦੀ ਚੇਤਾਵਨੀ ਦਿੱਤੀ ਗਈ ਹੈ। ਦਰਅਸਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਇੱਕ ਵਫਦ ਦੇ ਵੱਲੋਂ Punjab ਸਰਕਾਰ ਦੇ ਵੱਲੋਂ ਗ੍ਰਾਮ ਪੰਚਾਇਤਾਂ ਨੂੰ ਗੈਰ ਕਾਨੂੰਨੀ ਢੰਗ ਦੇ ਨਾਲ ਭੰਗ ਕਰਨ ਦਾ ਦੋਸ਼ ਲਗਾ ਕੇ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਸੌਂਪਿਆ ਤੇ ਗ੍ਰਾਮ ਪੰਚਾਇਤਾਂ ਮੁੜ ਬਹਾਲ ਕਰਨ ਦੀ ਮੰਗ ਕੀਤੀ ਗਿਆ ਤੇ ਇਸ ਦੌਰਾਨ ਉਹਨਾਂ ਨੇ ਸਖਤ ਸੰਘਰਸ਼ ਦੀ ਚੇਤਾਵਨੀ ਦਿੱਤੀ ਹੈ ਤੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣ ਦੀ ਗੱਲ ਵੀ ਕਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਜੀ, ਮੈਂ ਜੀ ਆਪਣਾ ਪ੍ਰਧਾਨ ਗੁਰਚਰਨ ਸਿੰਘ ਰਾਜਪੂਤ, ਮੇਰੇ ਨਾਲ ਕੌਮੀ ਪ੍ਰਧਾਨ ਬਬਲੂ ਕੁਰੇਸ਼ੀ ਜੀ ਤੇ ਜ਼ਿਲ੍ਹਾ ਜਨਰਲ ਸਕੱਤਰ ਗੁਰਪ੍ਰੀਤ ਸਰਹਾਲੀ ਜੀ। ਅੱਜ ਅਸੀਂ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦੇਣ ਆਏ ਸੀਗੇ ਜੀ ਪਾਰਟੀ ਵੱਲੋਂ, ਔਰ ਜਿਹੜੀਆਂ Punjab ਸਰਕਾਰ ਨੇ ਜੋ ਗਲਤ ਢੰਗ ਦੇ ਨਾਲ ਜਿਹੜੀਆਂ ਆਪਣੇ ਗ੍ਰਾਮ ਪੰਚਾਇਤਾਂ ਨੂੰ ਭੰਗ ਕੀਤਾ ਹੈਗਾ, ਇਹਦੇ ਅਸੀਂ ਮੰਗ ਪੱਤਰ ਦਿੱਤਾ ਹੈਗਾ। ਤੇ ਇਹ ਮੰਗ ਪੱਤਰ ਦੇ ਰਾਹੀਂ ਅਸੀਂ Punjab ਸਰਕਾਰ ਨੂੰ ਇੱਕ ਚੇਤਾਵਨੀ ਦੇਣਾ ਚਾਹੁੰਦੇ ਹਾਂ ਵੀ ਜੋ ਤੁਸੀਂ ਗੈਰ ਸੰਵਿਧਾਨਿਕ ਢੰਗ ਦੇ ਨਾਲ ਆਪਣੇ ਇਹ ਕਾਰਜ ਕੰਮ ਕਰਦੇ ਪਏ ਹੋ, ਵੀ ਆਉਣ ਵਾਲੀਆਂ ਜਿਹੜੀਆਂ ਚੋਣਾਂ ਦੇ ਵਿੱਚ ਤੁਹਾਨੂੰ ਇੱਦਾਂ ਦੇ ਆਪਣੇ ਗਲਤ ਕਦਮ ਚੱਕ ਕੇ ਮੂੰਹ ਦੀ ਖਾਣੀ ਪਏਗੀ। ਤੇ ਇੱਕ ਹੋਰ ਚੇਤਾਵਨੀ ਦੇਣੀ ਚਾਹੁੰਦੇ ਹਾਂ ਕਿ ਇਹਨੂੰ ਜਲਦ ਤੋਂ ਜਲਦ ਜਿਹੜਾ ਇਹਨਾਂ ਨੇ ਇਹ ਗਲਤ ਐਕਸ਼ਨ ਚੱਕਿਆ ਹੈਗਾ ਵੀ ਇਹ ਵਾਪਸ ਲੈ ਲੈਣ, ਨਹੀਂ ਤਾਂ ਮਾਨਯੋਗ ਹਾਈ ਕੋਰਟ ਦੇ ਵਿੱਚ, ਸੁਪਰੀਮ ਕੋਰਟ ਦੇ ਵਿੱਚ ਅਸੀਂ ਰਿਟ ਲਾ ਕੇ ਇਹਦੇ 'ਤੇ ਰੋਕ ਲਾਉਣ ਦੇ ਲਈ ਪੂਰੇ ਅਸੀਂ ਜ਼ੋਰ ਲਾਵਾਂਗੇ। ਤੇ ਆਮ ਜਨਤਾ ਨੂੰ ਵੀ ਇਹ ਮੈਸੇਜ ਦੇਣਾ ਚਾਹੁੰਦੇ ਹੈਗੇ ਆ ਔਰ ਆਪਣੀ ਪਾਰਟੀ ਵੱਲੋਂ ਵੀ ਆਮ ਜਨਤਾ ਨੂੰ ਮੈਸੇਜ ਦੇਣਾ ਚਾਹੁੰਦੇ ਆ ਕਿ ਜੋ ਇਹ Aam Aadmi Party ਦਿੱਲੀ ਵਾਲੀ ਪਾਲਿਸੀ ਦੇ ਉੱਤੇ ਕੰਮ ਕਰਦੀ ਪਈ ਹੈ ਔਰ ਇਹਨਾਂ ਨੇ Punjab ਨੂੰ ਦਿੱਲੀ ਦੇ ਹੱਥਾਂ ਦੇ ਵਿੱਚ ਖਿਡੌਣਾ ਬਣਾ ਕੇ ਰੱਖਿਆ ਹੋਇਆ, ਵੀ ਇੱਦਾਂ ਦੇ ਹਥਕੰਡੇ ਅਸੀਂ ਚੱਲਣ ਨਹੀਂ ਦੇਣੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਡਟ ਕੇ ਇਸ ਚੀਜ਼ ਦਾ ਵਿਰੋਧ ਕਰੇਗੀ ਤੇ ਆਉਣ ਵਾਲੇ ਟਾਈਮ ਦੇ ਵਿੱਚ ਜੇ ਸਾਨੂੰ ਕੋਈ ਮੋਰਚਾ ਵੀ ਖੋਲ੍ਹਣ ਦੀ ਲੋੜ ਪਈ ਤੇ ਅਸੀਂ ਪਿੱਛੇ ਨਹੀਂ ਹਟਾਂਗੇ।
ਕੀ ਲੱਗ ਰਿਹਾ, ਸਰਕਾਰ ਨੇ ਪੰਚਾਇਤਾਂ ਭੰਗ ਕਿਉਂ ਕੀਤੀਆਂ ਨੇ?
ਅਸਲ ਦੇ ਵਿੱਚ ਨਾ ਜੀ, ਜਿਹੜੀ ਨੌ ਸਿੱਖਿਆਂ ਦੇ ਕੋਲੇ ਜਿਵੇਂ ਕਹਿੰਦੇ ਨੇ ਵੀ ਬਾਂਦਰ ਹੱਥ ਜਦੋਂ ਆ ਜਾਂਦੀ ਹੈ ਕਮਾਂਡ ਤੇ ਗਲਤ ਗਲਤ ਇੱਦਾਂ ਦੇ ਕਦਮ ਚੱਕੇ ਜਾਂਦੇ ਨੇ। ਉਹੀ ਜੋ ਦਿੱਲੀ ਦੇ ਵਿੱਚ ਇਹਨਾਂ ਨੇ ਆਪਣੇ ਡਰਾਮੇਬਾਜ਼ੀਆਂ ਕੀਤੀਆਂ ਤੇ ਸੋਸ਼ਲ ਮੀਡੀਏ 'ਤੇ ਲੋਕਾਂ ਨੂੰ ਗੁੰਮਰਾਹ ਕੀਤਾ, ਉਹੋ ਜਿਹੇ ਕੰਮ Punjab ਦੇ ਵਿੱਚ ਕਰਦੇ ਪਏ ਨੇ, ਕਿਉਂਕਿ ਮੌਜੂਦਾ ਹਾਲਾਤਾਂ ਨਾਲ ਆਮ ਜਨਤਾ ਵਾਕਫ ਹੈ ਵੀ ਇਹ ਸਾਡੇ ਨਾਲ ਗੁਰਪ੍ਰੀਤ ਸਰਹਾਲੀ ਜੀ ਖੜ੍ਹੇ ਨੇ, ਸਾਡੇ ਜ਼ਿਲ੍ਹਾ ਜਨਰਲ ਸਕੱਤਰ ਹੈ। ਇਹਨਾਂ ਦੇ ਵਾਰਡ ਦੇ ਵਿੱਚ 6-6 7-7 ਘੰਟੇ ਦਾ ਕੱਟ ਲੱਗ ਰਿਹਾ, ਜੋ ਕਿ ਆਮ ਜਨਤਾ ਨੂੰ ਇਹਨਾਂ ਨੇ ਝੂਠੇ ਜਿਹੜੇ ਸੁਪਨੇ ਦਿਖਾਏ ਸੀਗੇ ਵੀ ਯੂਨਿਟਾਂ ਫ੍ਰੀ ਮਿਲਣਗੀਆਂ ਜਾਂ ਬੀਬੀਆਂ ਨੂੰ 1000 ਰੁਪਈਆ ਮਿਲੂਗਾ, ਉਹ ਸਾਰੀਆਂ ਖੋਖਲੀਆਂ ਗੱਲਾਂ ਜਿਹੜੀਆਂ ਜੱਗ ਜ਼ਾਹਰ ਹੋ ਚੁੱਕੀਆਂ ਨੇ। ਤੇ ਆਉਣ ਵਾਲੇ ਟਾਈਮ ਦੇ ਵਿੱਚ ਦੇਖੋ ਇਹਨਾਂ ਦੀ ਜਿਵੇਂ ਜਿਵੇਂ ਹੁਣ ਤਾਂ ਇਹਨਾਂ ਦਾ ਦਿਮਾਗ ਖਰਾਬ ਆ, ਕਿਉਂਕਿ ਇਹਨਾਂ ਦੇ 92 ਵਿਧਾਇਕ ਨੇ। ਐ ਵਿਧਾਇਕ ਜਿਹੜੇ ਨੇ ਵੀ ਉਹ ਸੱਤਾ ਦਾ ਇਹਨਾਂ ਨੂੰ ਨਸ਼ਾ ਚੜ੍ਹਿਆ ਹੋਇਆ, ਉਹ ਜਿਵੇਂ ਕਹਿੰਦੇ ਨੇ ਵੀ ਜਨਤਾ ਨੇ ਨਸ਼ਾ ਚੜ੍ਹਾਇਆ ਤੇ ਜਨਤਾ ਨੇ ਹੀ ਨਸ਼ਾ ਲਾਹ ਦੇਣਾ ਜੀ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ।
ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਮੁਖੀ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ, ਮੈਂਬਰ ਪਾਰਲੀਮੈਂਟ ਸੰਗਰੂਰ, ਉਹਨਾਂ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਕਿ Punjab ਦੇ ਅੰਦਰ ਜਿਹੜੇ ਪੰਚਾਇਤ ਉਹ ਸਾਰੇ ਭੰਗ ਕੀਤੇ ਗਏ ਆ 6 ਮਹੀਨੇ ਪਹਿਲਾਂ ਹੀ ਗੈਰ ਕਾਨੂੰਨੀ ਤਰੀਕੇ ਨਾਲ, ਇੱਥੇ ਤੱਕ ਕਿ Punjab ਦੇ ਰਾਜਪਾਲ ਨੂੰ ਵੀ ਉਹਦੀ ਜਾਣਕਾਰੀ ਨਹੀਂ ਦਿੱਤੀ ਗਈ। ਇਸ ਕਰਕੇ ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਰੋਸ ਸਰੂਪ ਅੱਜ ਡੀਸੀ ਦਫ਼ਤਰ ਵਿਖੇ ਮੰਗ ਪੱਤਰ ਦੇਣ ਆਇਆ ਕਿ ਇਹ ਜਿਹੜੇ ਗੈਰ ਕਾਨੂੰਨੀ ਢੰਗ ਨਾਲ ਪੰਚਾਇਤਾਂ ਨੂੰ ਭੰਗ ਕੀਤਾ ਗਿਆ, ਇਸ ਨੂੰ ਸਰਕਾਰ ਨੂੰ ਇਮੀਡੀਏਟ ਇਫੈਕਟ ਤੋਂ ਫੇਰ ਤੋਂ ਲਾਗੂ ਕਰ ਦੇਣਾ ਚਾਹੀਦਾ, ਨਹੀਂ ਤਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿੱਥੇ ਵੱਡੇ ਸੰਘਰਸ਼ ਕਰਨ ਨੂੰ ਤਿਆਰ ਬੈਠਾ, ਉੱਥੇ ਹੀ ਅਸੀਂ ਮਾਨਯੋਗ ਹਾਈ ਕੋਰਟ ਦੇ ਵਿੱਚ ਰਿਟ ਲਾ ਕੇ ਵੀ ਇਹਨਾਂ ਦੇ ਖਿਲਾਫ ਆਪਣਾ ਪ੍ਰੋਟੈਸਟ ਕੋਰਟ 'ਚ ਵੀ ਤੇ ਮੈਦਾਨ 'ਚ ਵੀ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਗੁਰਪ੍ਰੀਤ ਸਿੰਘ ਸਰਹਾਲੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ। ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹਾਂ ਵੀ ਜਿਹੜੀਆਂ ਪੰਚਾਇਤਾਂ 6 ਮਹੀਨੇ ਪਹਿਲਾਂ ਭੰਗ ਕਰ ਦਿੱਤੀਆਂ ਗਈਆਂ ਨੇ, ਇਹਨਾਂ ਦੀ ਮਨਸ਼ਾ ਕੀ ਆ 6 ਮਹੀਨੇ ਪਹਿਲਾਂ ਭੰਗ ਕਰਨ ਦੀ? ਕੀ ਪੰਚਾਇਤਾਂ ਉੱਠ ਖੜੀਆਂ ਸੀਗੀਆਂ ਵੀ ਚਿੱਟਾ ਬੰਦ ਕਰਨ ਲਈ ਲਾਮਬੰਦ ਹੋ ਗਈਆਂ ਸੀ ਵੀ ਇਹਨਾਂ ਨੂੰ ਤਾਂ ਕਰਨਾ ਪੈ ਗਿਆ ਭੰਗ? ਮੈਂ ਇੱਥੇ ਪ੍ਰਸ਼ਾਸਨ ਨੂੰ ਵੀ ਔਰ ਮੁੱਖ ਮੰਤਰੀ ਸਾਹਿਬ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵੀ ਜੇ ਇਹੀ ਪੰਚਾਇਤਾਂ 6 ਮਹੀਨੇ ਹੋਰ ਚੱਲ ਜਾਂਦੀਆਂ ਤੇ ਹੋ ਸਕਦਾ Punjab ਦੇ ਵਿੱਚ ਚਿੱਟਾ ਖਤਮ ਹੋ ਜਾਂਦਾ। ਇਹਨਾਂ ਦਾ ਮੇਨ ਜਿਹੜੀ ਮਨਸ਼ਾ ਸੀਗੀ, ਮੈਨੂੰ ਤਾਂ ਲੱਗਦਾ ਨਹੀਂ ਵੀ ਚਿੱਟਾ ਖਤਮ ਦੀ ਹੈਗੀ ਆ, ਕਿਉਂਕਿ ਪੰਚਾਇਤਾਂ ਲਾਮਬੰਦ ਹੋ ਰਹੀਆਂ ਸੀਗੀਆਂ ਔਰ ਇਹਦੇ ਚੱਕਰ ਦੇ ਵਿੱਚ ਇਹਨਾਂ ਨੇ ਪੰਚਾਇਤਾਂ ਹੀ ਭੰਗ ਕਰਤੀਆਂ। ਵੀ ਮੈਨੂੰ ਤਾਂ ਲੱਗਦਾ ਅੱਗੇ ਤੇ ਕਹਿੰਦੇ ਸੀ ਵੀ ਜਿਹੜਾ ਚਿੱਟਾ ਉਹ ਮਜੀਠੀਆ ਵਿਕਾ ਰਿਹਾ, ਕਦੀ ਕਹਿ ਰਹੇ ਸੀ ਕੋਈ ਵਿਕਾ ਰਿਹਾ, ਤੇ ਹੁਣ ਚਿੱਟਾ ਕੌਣ ਵਿਕਾ ਰਿਹਾ? ਹੁਣ ਪੀਲੀ ਪੱਗ ਬੰਨ੍ਹ ਕੇ ਹੈਲੀਕਾਪਟਰ ਦੇ ਵਿੱਚ ਸਾਰਾ Punjab ਇਹਨਾਂ ਨੇ ਦੇਖ ਲਓ ਪਾਣੀ ਨਾਲ ਡੁੱਬਿਆ ਪਿਆ। ਹੁਣ ਤੇ ਪੰਚਾਇਤਾਂ ਲਾਮਬੰਦ ਸੀ ਵੀ ਪੰਚਾਇਤ ਉੱਠਦੀ, ਜਿੱਥੇ ਕੋਈ ਬੰਨ ਟੁੱਟਦਾ ਉੱਥੇ ਜਾ ਕੇ ਪੰਚਾਇਤ ਆਪਣਾ ਕੰਮ ਕਰਦੀ, ਤੇ ਹੁਣ ਪੰਚਾਇਤਾਂ ਭੰਗ ਨੇ, ਲੋਕੀ ਪਾਣੀ 'ਚ ਡੁੱਬੇ ਹੋਏ ਨੇ, ਮੁੱਖ ਮੰਤਰੀ ਸਾਹਿਬ ਚੋਣਾਂ ਦੇ ਪ੍ਰਚਾਰ ਲਈ Punjab ਤੋਂ ਬਾਹਰ ਨੇ। ਵੀ ਇਹ ਜੇ ਇਹ ਸੋਚ ਤੁਸੀਂ ਕਹਿੰਦੇ ਸੀ ਭਗਤ ਸਿੰਘ ਦੀ ਸੋਚ ਤੇ ਅਸੀਂ ਦਵਾਂਗੇ, ਤੇ ਭਗਤ ਸਿੰਘ ਦੀ ਸੋਚ ਇਹ ਕਹਿੰਦੀ ਸੀ ਵੀ Punjab ਸਾਡਾ ਪਾਣੀ ਨਾਲ ਡੁੱਬਿਆ ਹੋਵੇ ਤੇ ਮੁੱਖ ਮੰਤਰੀ ਸਾਹਿਬ ਹੈਲੀਕਾਪਟਰ ਲੈ ਕੇ ਉਹ ਦੂਜੇ ਰਾਜਾਂ ਦੇ ਵਿੱਚ ਆਪਣਾ ਚੋਣ ਪ੍ਰਚਾਰ ਕਰਨ। ਸੋ ਮੁੱਖ ਮੰਤਰੀ ਸਾਹਿਬ ਨੇ ਇਹ ਨਹੀਂ ਦੇਖ।
SMZ news ਦੇ ਲਈ ਲੁਧਿਆਣਾ ਤੋਂ ਬੱਲੂ ਦੀ ਰਿਪੋਰਟ।